ਹਾਂਜੀ ਸਾਥੀਓ ਮੈਂ ਹੁਣ ਤੁਹਾਡੇ ਨਾਲ ਆਪਣੀ ਇੱਕ ਕਹਾਣੀ ਸਾਂਝੀ ਕਰਨ ਜਾ ਰਿਹਾ ਹਾਂ ਉਸ ਤੋਂ ਪਹਿਲਾਂ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਕੇਵਲ ਜਗਪਾਲ ਜੀ ਦਾ ਤੇ ਉਹਨਾਂ ਦੇ ਚੈਨਲ ਦਾ ਤੇ ਉਹਨਾਂ ਦੇ ਚੰਨ ਵਾਲੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ ਹਾਂ ਤੇ ਮੈਂ ਮੇਰਾ ਨਾਮ ਸੁਵਿੰਦਰ ਸਿੰਘ ਹੈ ਪਿੰਡ ਖਾਰਾ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਹੈ ਤੇ ਮੈਂ ਹੁਣ ਕਹਾਣੀ ਸ਼ੁਰੂ ਕਰਨ ਲੱਗਾ ਹਾਂ ਕਹਾਣੀ ਮੈਂ ਕਾਫੀ ਚ ਸਮਾਂ ਪਹਿਲਾਂ ਲਿਖੀ ਅੱਜ ਤੋਂ 40-50 ਸਾਲ ਪਹਿਲਾਂ ਜਦੋਂ ਟਰੈਕਟਰਾਂ ਦੀ ਵਾਹੀ ਨਹੀਂ ਸੀ ਬੋਲ ਦੇ ਨਾਲ ਲੋਕ ਵਾਹੀ ਕਰਦੇ ਸਨ ਉਦੋਂ ਬੜੇ ਅੰਤੁਵਿਸ਼ਵਾਸ ਹੁੰਦੇ ਸਨ ਤੇ ਜਦੋਂ ਖਾਲ ਦੇ ਵਿੱਚ ਲੋਕ ਮਹੀਨਾ ਕੱਲ ਨਹੀਂ ਜਾਂਦੇ ਸਨ ਤੇ ਨਵੇਂ ਸਿਰੋਂ ਜਦੋਂ ਹਾਲ ਜਾਣਾ ਹੁੰਦਾ ਸੀ ਉਸ ਨੂੰ ਮੋਤ ਕਰਨਾ ਕਿਹਾ ਜਾਂਦਾ ਸੀ ਤੇ ਮੋਤ ਕਰਕੇ ਕਰਨ ਲੱਗੇ ਕਿਸੇ ਬਾਬੇ ਤੋਂ ਜਾਂ ਕਿਸੇ ਪੰਡਤ ਤੋਂ ਪੁੱਛਿਆ ਕਰਦੇ ਸਨ ਧਰਤੀ ਸੁੱਤੀ ਹੈ ਕਿ ਜਾਗਦੀ ਹੈ ਤੇ ਮੈਂ ਉਸੇ ਤੇ ਇੱਕ ਕਹਾਣੀ ਲਿਖੀ ਹੈ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਧਰਤੀ ਸੁੱਤੀ ਕਹਾਣੀ ਸੁਖਵੰਦਰ ਸਿੰਘ ਖਾਰੇਵਾਲ ਦੀ ਕਲਮ ਤੋਂ ਫੱਗਣ ਦਾ ਦੂਜਾ ਪੰਦਰਵਾੜਾ ਸੀ ਉਦਮਿਕ ਕਿਸਾਨਾਂ ਨੇ ਮੋਤ ਕਰਕੇ ਤੋਰੀਏ ਦੇ ਵੱਡ ਵਾ ਕੇ ਵਾਣ ਬਣਾ ਲੈ ਸਨ ਉਹ ਗੇਤਾ ਕਵਾਦ ਗਾਚਾ ਕਪਾ ਨਰਮਾ ਮੂੰਗੀ ਆਦ ਵਿਜਣ ਦੀ ਤਿਆਰੀ ਕਰ ਚੁੱਕੇ ਸਨ 15 ਦਿਨਾਂ ਦੀ ਬੰਦੀ ਤੋਂ ਬਾਅਦ ਸੁਹਾਗ ਵੀ ਆਉਣ ਵਾਲਾ ਸੀ ਅਤੇ ਵਾੜ ਰੌਣਕ ਕਰਨ ਲਈ ਲੋਕਾਂ ਨੇ ਵਟਮੂਹਾ ਵੀ ਬਣਾ ਲਿਆ ਸੀ ਗੱਜਣ ਸਿੰਘ ਦਾ ਸਾਵਾ ਬੋਲਤ ਬੁੱਢਾ ਹੋਣ ਕਰਕੇ ਹਾੜੀ ਦੀ ਬਜਾਈ ਵਿੱਚ ਬੈਠ ਗਿਆ ਸੀ ਲੰਮੀ ਬੈਗ ਤੋਂ ਬਾਅਦ ਠੰਡ ਨਾਲ ਉਹ ਚੱਲ ਵਸਿਆ ਸੀ ਜਿਸ ਕਰਕੇ ਉਸ ਦੇ ਦੋ ਕਿੱਲੇ ਤੋਰੀ ਦਾ ਵਟ ਬੰਜਰ ਬਣ ਗਿਆ ਸੀ ਉਸ ਵਿੱਚ ਬਾਥੂ ਮੈਣਾ ਪੋਲੀ ਗੁੱਲੀ ਡੰਡਾ ਕੌੜ ਕਬੱਡੀ ਖੇਡ ਰਹੇ ਸਨ ਉਸ ਲਈ ਜਦੋਂ ਪੈੜੀ ਨੂੰ ਢੇੜਾ ਮਾਰਿਆ ਗਵਾਂਢੀਆਂ ਦੇ ਵਾਹਣ ਬਣੇ ਵੇਖ ਕੇ ਉਸਦੇ ਦਿਲ ਨੂੰ ਕਸਕ ਜੀ ਪਈ ਉਸਨੇ ਅਗਲੇ ਦਿਨ ਭੱਜ ਨਸ ਕਰਕੇ ਮੀਣਾ ਬੋਲ ਦਾ 12-20 ਦਾਖਰੀ ਤੇ ਲਿਆ ਅੱਜ ਰਾਤ ਗੱਜਨ ਸਿੰਘ ਨੇ ਬੋਲ ਦਾ ਨੂੰ ਜਾਮਾ ਤੇ ਸੇਂਜੀ ਕੁੱਤਰ ਕੇ ਦੋ ਤਿੰਨ ਵਾਰ ਪਾ ਦਿੱਤਾ ਸੀ ਤੜਕੇ ਆਟਾ ਗੁੰਨ ਕੇ ਚਾਰ-ਚਾਰ ਪੇੜੇ ਦਵਾ ਬੋਲ ਦਾ ਨੂੰ ਦੇ ਦਿੱਤੇ ਸਾਨੂੰ ਤੜਕੇ ਕੁੱਕੜ ਦੀ ਬਾਗ ਨਾਲ ਆਪਣੇ ਘਰ ਵਾਲੀ ਕਸ਼ਮੀਰ ਨੂੰ ਚਾਹ ਧਰਨ ਲਈ ਹਲੂਣ ਕੇ ਜਗਾਇਆ ਸੀ ਉਸਨੇ ਬੋਲਤਾਂ ਦੇ ਸਿੰਘਾਂ ਨੂੰ ਕੌੜੇ ਤੇਲ ਨਾਲ ਚੋਪੜ ਲਿਆ ਸੀ ਗੁੜਵਾਲੀ ਚਾਹ ਦੀ ਗੜਵੀ ਪੀ ਕੇ ਹੱਲ ਜੋੜਨ ਦੀ ਤਿਆਰੀ ਵਿੱਚ ਸੀ ਗੁੜਵਾਲੀ ਚਾਹ ਦੀ ਗੜਵੀ ਪੀ ਕੇ ਹੱਲ ਜੋੜਨ ਦੀ ਤਿਆਰੀ ਵਿੱਚ ਸੀ ਲਾੜੀ ਦੇ ਪਾਪਾ ਮੈਂ ਆਨੀ ਹਾਂ ਆਪਾਂ ਨਵੇਂ ਸਾਲ ਵਿੱਚ ਨਵੇਂ ਸਿਰੋਂ ਹੱਲ ਜੋੜਨ ਦੀ ਮੋਤ ਕਰਨ ਲੱਗੇ ਆਂ ਧਰਤੀ ਸੁੱਤੀ ਨਾ ਹੋਵੇ ਗੁਰਦੁਆਰੇ ਵਾਲੇ ਭਾਈ ਤੋਂ ਪੁੱਛ ਲੈਂਦੇ ਦੁੱਧ ਰੜਕਦੀ ਕਸ਼ਮੀਰੋਂ ਬੋਲੀ ਤੂੰ ਨਵਾਂ ਹੀ ਪੰਗਾ ਖੜਾ ਕਰ ਦਿੱਤਾ ਮੱਥੇ ਤੇ ਤੀਜ ਦੇ ਚਾਨਵਾਂਗ ਟੋੜੀ ਪਾ ਕੇ ਗੱਜਣ ਬੋਲਿਆ ਅਗਲੇ ਪਲ ਉਸਨੇ ਆਪਣੇ ਸਿਰ ਤੋਂ ਖੱਦਰ ਦਾ ਸਾਫਾ ਲਾਇਆ ਮੁੜ ਵਾਟ ਲਾ ਕੇ ਝਾੜ ਕੇ ਜਰਾਕ ਚੱਜ ਨਾਲ ਸਿਰ ਤੇ ਬੰਨ ਲਿਆ ਤੇ ਛੇਤੀ ਨਾਲ ਗੁਰਦੁਆਰੇ ਵਾਲੇ ਭਾਈ ਕੋਲ ਪਹੁੰਚ ਗਿਆ ਬਾਬਾ ਜੀ ਧਰਤੀ ਬਾਰੇ ਪਤਾ ਕਰਨਾ ਸੀ ਸੁੱਤੀ ਹੈ ਜਾਂ ਜਾਗਦੀ ਹੈ ਮੈਂ ਨਵੇਂ ਸਿਰੋਂ ਹੱਲ ਜੋੜਨ ਦੀ ਮੋਤ ਕਰਨੀ ਹੈ ਗੱਜਣ ਸਿੰਘ ਹੱਥ ਜੋੜ ਕੇ ਬੋਲਿਆ ਗੱਜਣ ਸਿੰਘ ਧਰਤੀ ਤਾਂ ਇੱਕਮ ਤਾਂ ਪੂਰਾ ਹਲੇ ਛੋਤੀ ਹੈ ਭਾਈ ਵੱਡੀ ਸਾਰੀ ਡੈਰੀ ਫਰੋਲਦਿਆਂ ਬੋਲਿਆ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ ਗੱਜਣ ਸਿੰਘ ਨੇ ਆਪਣੇ ਆਪ ਨੂੰ ਆਖਿਆ ਤੇ ਬੁਝੇ ਹੋਏ ਚਿਹਰੇ ਨਾਲ ਘਰੇ ਆ ਗਿਆ ਕਿਸ ਦੱਸਿਆ ਭਾਈ ਨੇ ਕਸ਼ਮੀਰੋ ਚੁੱਲ੍ਹੇ ਵਿੱਚੋਂ ਪਾਠੀਆਂ ਦੀ ਰੀਣੀ ਲਾਉਂਦੀ ਬੋਲੀ ਤੇਰੀ ਮਾਂ ਦਾ ਸਿਰ ਆਖਿਆ ਨਵਾਂ ਹੀ ਪੰਗਾ ਖੜਾ ਕਰ ਦਿੱਤਾ ਜਿਹੜੀ ਗੱਲ ਦਾ ਡਰ ਹੀ ਹੋਗੀ ਕਹਿੰਦਾ ਇੱਕ ਹਫ਼ਤੇ ਤੱਕ ਧਰਤੀ ਸੁੱਤੀ ਹੈ ਆਪਣੇ ਗੁੱਸੇ ਦੇ ਥੋੜਾ ਜਿਹਾ ਕਾਬੂ ਪਾਉਂਦਾ ਗੱਜਨ ਸਿੰਘ ਬੋਲਿਆ ਧਰਤੀ ਨਾ ਜਾਗਦੀ ਹੁੰਦੀ ਹੈ ਨਾ ਸੁੱਤੀ ਹੁੰਦੀ ਹੈ ਸਭ ਫੋਕੇ ਵਹਿਮ ਤੇ ਅੰਤਿਮ ਵਿਸ਼ਵਾਸ ਹਨ ਗੱਜਨ ਸਿੰਘ ਦਾ ਮੁੰਡਾ लाड्डी ਦਸਵੀਂ ਦੇ ਪੇਪਰਾਂ ਦੀ ਤਿਆਰੀ ਕਰਦਾ ਬੋਲਿਆ लाड्डी ਹਰ ਰੋਜ਼ ਤੜਕੇ ਲਾਲ ਟੈਨ ਜਗਾ ਕੇ 2 ਘੰਟੇ ਪੜਦਾ ਹੁੰਦਾ ਸੀ ਪੁੱਤਰਾ ਸਿਆਣਿਆਂ ਦੇ ਰੀਤੀ ਰਿਵਾਜ ਤੇ ਵਿਚਾਰਾ ਐਵੇਂ ਨਹੀਂ ਬਣਿਆ ਇਨਾਂ ਨੂੰ ਵਹਿਮ ਤੇ ਅੰਧਵਿਸ਼ਵਾਸ ਨੇ ਬੋਲੀ ਦਾ ਜੇਕਰ ਕੋਈ ਨੁਕਸਾਨ ਹੋ ਗਿਆ ਫਿਰ ਜੇ ਹੱਥ ਨਹੀਂ ਆਉਣੀ ਮਾਂ ਕਸ਼ਮੀਰੋ ਮੁੰਡੇ ਨੂੰ ਸਮਝਾਉਣ ਦੇ ਮੂਡ ਨਾਲ ਪਰੌਂਠੇ ਪਕਾਉਂਦੀ ਬੋਲੀ ਬੀਬੀਏ ਸਾਡੀ ਧਰਤੀ ਆਪਣੀ ਧੁਰਿਦਵਾਲੇ ਘੁੰਮਦੀ ਹੈ ਜਿਸ ਨਾਲ ਦਿਨ ਰਾਤ ਬਣਦੇ ਹਨ ਦੂਜੀ ਗਤੀ ਇਸ ਇਸ ਦੀ ਸੂਰਜ ਦਵਾਲੇ ਘੁੰਮਣ ਦੀ ਹੈ ਜਿਸ ਨਾਲ ਰੁੱਤਾਂ ਬਦਲਦੀਆਂ ਹਨ ਜਿਵੇਂ ਗਰਮੀ ਬਸੰਤ ਸਰਦੀ ਬਰਸਾਤਾਂ ਆਉਂਦੀਆਂ ਹਨ ਅਜੇ ਤੱਕ ਕਿਸੇ ਭੂ ਵਿਗਿਆਨੀ ਨੇ ਧਰਤੀ ਸੁੱਤੀ ਨਹੀਂ ਦੱਸੀ ਧਰਤੀ ਸੂਰਜ ਦੇ ਵਾਰੇ ਘੁੰਮਦੀ ਸਿੱਧ ਕਰਨ ਵਾਲਾ ਮਹਾਨ ਵਿਗਿਆਨੀ ਗਲੀਲੀਓ ਸੱਚ ਦੀ ਖਾਤਰ ਜੇਲ੍ਹ ਵਿੱਚ ਤਸੀਹੇ ਝਲਦਾ ਸ਼ਹੀਦ ਹੋ ਗਿਆ ਸੀ ਸਾਡੇ ਬਾਬੇ ਨਾਨਕ ਨੇ ਵੀ ਲੋਕਾਂ ਨੂੰ ਤਰਕ ਨਾਲ ਸੋਚਣ ਲਈ ਵਿਹਿਮਾ ਭਰਮਾ ਪਖੌਂਡਾਂ ਅੰਧਵਿਸ਼ਵਾਸ਼ਾਂ ਵਿੱਚੋਂ ਬਾਹਰ ਕੱਢਣ ਲਈ ਸਾਰੀ ਜ਼ਿੰਦਗੀ ਲਾ ਦਿੱਤੀ ਸੀ ਅਸੀਂ ਬਾਬੇ ਨਾਨਕ ਨੂੰ ਮੰਨਦੇ ਹਾਂ ਪਰੰਤੂ ਉਸ ਦੇ ਵਿਚਾਰਧਾਰਾ ਨੂੰ ਨਹੀਂ ਮੰਨਦੇ ਬਾਬਾ ਜੀ ਪਾਪਾ ਜੀ ਤੁਸੀਂ ਪਰੇਸ਼ਾਨ ਨਾ ਹੋ ਚੁੱਪ ਕਰਕੇ ਹਾਲਜੋਖੇ ਚਲੇ ਜਾਓ ਪੈਲੀ ਵਾਹੋ ਕੁਝ ਵੀ ਬੁਰਾ ਮਾੜਾ ਨਹੀਂ ਹੋਵੇਗਾ ਮੁੰਡਾ ਆਤਮ ਵਿਸ਼ਵਾਸ ਨਾਲ ਜੱਜ ਵਾਂਗ ਹੁਕਮ ਸੁਣਾਉਂਦਾ ਬੋਲਿਆ ਬਾਪੂ ਨੇ ਮੁੰਡੇ ਦੀ ਗੱਲ ਮੰਨ ਕੇ ਹਲ ਜੋਲਿਆ ਤੇ ਇੱਕ ਹਫ਼ਤੇ ਵਿੱਚ ਦੋ ਕਿੱल्ल्या ਨੂੰ ਦੌਰ ਤੇਰ ਪਾ ਕੇ ਬਾਣ ਬਣਾ ਦਿੱਤੇ ਦੋ ਦਿਨ ਬਾਅਦ ਮੱਝ ਨੇ ਕੱਟੀ ਦੇ ਦਿੱਤੀ ਚਾਰ ਦਿਨ ਬਾਅਦ ਘੋੜੀ ਨੇ ਬਸ਼ੇਰੀ ਦੇ ਦਿੱਤੀ ਕੁਝ ਵੀ ਮਾੜਾ ਨਾ ਵਾਪਰਿਆ ਸਭ ਕੋ ਸਭ ਕੁਝ ਚੰਗਾ ਹੋਇਆ ਮਾਂ ਤੇ ਬਾਪ ਨੇ ਖੁਸ਼ੀ ਨਾਲ ਲਾਡੀ ਨੂੰ ਗੱਲ ਬਕੜੀ ਵਿੱਚ ਲੈਂਦਿਆਂ ਆਖਿਆ ਪੁੱਤਰਾ ਤੂੰ ਤੇ ਸਾਡੀਆਂ ਅੱਖਾਂ ਖੋਲ ਦਿੱਤੀਆਂ ਸਾਧ ਦੇ ਮਗਰ ਲੱਗ ਕੇ ਸਮੇਂ ਮਾਰ ਕਰ ਲੈਣੀ ਸੀ ਭੁੱਖੇ ਮਰਨਾ ਸੀ ਪੁੱਤਰਾ ਹੋਰ ਤਰੱਕੀਆਂ ਕਰੇ ਤੇ ਉਹ ਸਾਰਿਆਂ ਨੂੰ ਸਸਰੀ ਕਾਲ ਪਾਜੀ